ਲੋ ਜੀ ਅੱਜ ਸਾਡੇ ਮਸ਼ੀਨ ਤੇ ਲੱਗ ਚੁੱਕੀ ਆ ਪਰ ਸਾਡੇ ਨਾਲ ਅੱਜ ਇੱਕ ਕੁੱਤੇਖਾਨੀ ਬੜੀ ਵੱਡੀ ਹੋਈ ਏ ਕੰਪੈਨ ਵਾਲੇ ਸਾਡੇ ਵੀਰ ਤੇ ਸਾਨੂੰ ਮਿਲ ਗਏ ਆ ਪਰ ਜਿਹੜੀਆਂ ਟਰਾਲੀਆਂ ਦੀ ਬੜੀ ਐਤ ਕੀ ਸ਼ੋਰਟੇ ਰਹੀ ਏ ਭਾਈ ਆ ਪਾਜੀ ਮੰਡ ਤੋਂ ਆ ਤੁਹਾਨੂੰ ਲਾਈਵ ਤੇ ਦਿਖਾ ਰਹੇ ਆ ਜੀ ਆਪਣਾ ਪਿੰਡ ਨੜਾਲਾ ਚੈਨਲ ਤੇ ਤੇ ਆ ਆਪਣੇ ਖੇਤ ਆ ਜੀ ਜਿੱਥੇ ਆਪਾਂ ਕੰਪੈਨ ਲਵਾਈ ਆ ਤੇ ਕਈ ਗੱਲਾਂ ਕਹਿ ਕੇ ਮੁੱਕਰ ਜਾਂਦੇ ਆ ਟਰਾਲੀਆਂ ਵਾਲੇ ਸਾਡੇ ਵੀਰ ਪੰਜਾਬੀ ਸਾਡੇ ਪੰਜਾਬੀ ਪੰਜਾਬੀ ਨਾਲ ਥੱਕਾ ਕਰ ਜਾਂਦੇ ਆ ਮੁੱਕਰ ਜਾਂਦੇ ਤੇ ਆ ਸਾਡੇ ਕਰਨੈਲ ਸਿੰਘ ਜੀ ਕੈਲਾ ਜੀ ਹੁਣ ਟਰਾਲੀ ਲੈ ਕੇ ਆਉਣਗੇ ਤੇ ਹੁਣ ਉਹਨਾਂ ਦੀ ਟਰਾਲੀ ਦੇ ਵਿੱਚ ਹੀ ਦਾਣੇ ਅਸੀਂ ਪਵਾ ਕੇ ਲੈ ਕੇ ਚੱਲਾਂਗੇ ਕਈ ਵਿਚਾਰੇ ਆ ਕੰਪੈਨ ਖਲਾਰੀ ਪਈ ਏ ਤੇ ਟਰਾਲੀ ਬਾਸੋਂ ਥੋੜੇ ਚੇਰ ਤੱਕ ਆ ਜਾਣੀਆਂ ਤਰਲੇ ਪਾਪਾ ਅੱਕ ਗਈਆਂ ਜਿਹੜਾ ਕੋਈ ਮਾੜਾ ਕਿਸਾਨ ਮਾਤੜ ਕਿਸਾਨ ਉਹ ਕਿੱਦਾਂ ਆਪਣੇ ਜਿੱਦਾਂ ਹੁਣ ਕਿਸਾਨੀ ਕਿਤੇ ਦਿਨ ਆਪਾਂ ਗੱਲ ਕਰੀਏ ਕਿਸਾਨੀ ਕਿੱਤਾ ਕਿੱਦਾਂ ਤੋਰੇਗਾ ਜਿਹੜਾ ਕੋਈ ਘੱਟ ਪੈਲੀ ਵਾਲਾ ਜ਼ਿਮੀਂਦਾਰ ਆ ਮੈਂ ਤਾਂ ਕਹਣਾ ਜੀ ਜ਼ਿੰਮੇਦਾਰਾਂ ਫਿਰ ਛਾੜੀ ਦੇਣਾ ਚਾਹੀਦਾ ਜੇ ਆਪਾਂ ਘੱਟ ਕਿਸਾਨੀ ਜਾਂ ਘੱਟ ਪੈਲੀਆਂ ਨੇ ਜਿਹੜੇ ਵੱਡੇ ਵੱਡੇ ਮਾਲ ਤੋਰੇ ਫਿਰਦੇ ਆ ਜਿਨ੍ਹਾਂ ਦੀਆਂ ਜਾਦੀਆਂ ਪੈਲੀਆਂ ਨੇ ਜਿਨ੍ਹਾਂ ਕੋਲ ਅੱਜਕੱਲ ਸਾਧਨ ਵਾ ਤੇ ਜ਼ਿਆਦਾ ਮਤਲਬ ਕੀ ਮਸ਼ੀਨਾਂ ਨੇ ਉਹੀ ਅੱਜਕੱਲ ਕਾਮਯਾਬ ਨਹੀਂ ਤੇ ਸਾਡੇ ਵਰਗੇ ਜਿਹੜੇ ਮਾੜੇ ਮਾਤਰ ਕਿਸਾਨ ਜਿਨ੍ਹਾਂ ਦੀ ਡੇਡ ਡੇਡ ਦੋ ਦੋ ਕਿੱਲੇ ਪੈੜੀ ਉਹ ਕਿਦਾਂ ਆਪਣਾ ਜਿਹੜਾ ਪਰਭਾਈ ਜਦਾ ਮਸ਼ੀਨਰੀ ਆਪਾਂ ਗੱਲ ਕਰੀਏ ਹੁਣ ਅੱਡੇ ਅੱਧਾ ਘੰਟਾ ਘੰਟਾ ਡੇਢ ਘੰਟਾ ਇਹ ਮਸ਼ੀਨ ਨੂੰ ਖੜੇ ਨੂੰ ਹੋ ਗਿਆ ਤੇ ਜਿਹੜੇ ਬੰਦੇ ਨਾਲ ਅਸੀਂ ਗੱਲਬਾਤ ਕੀਤੀ ਸੀ ਇਹ ਢੇੜਾ ਲ ਪਰ ਸਾਡੇ ਲਾਗੇ ਖੱਕ ਬਰਾਦਰੀ ਰਹਿੰਦੀ ਹੈ ਜੀ ਪਰ ਉਹਨਾਂ ਨੂੰ ਅਸੀਂ ਫੋਨ ਵੀ ਕੀਤਾ ਚਲੋ ਹੁਣ ਦੇਖਦੇ ਆ ਕਿੰਨੇ ਟਾਈਮ ਤੱਕ ਜਿਹੜੇ ਇਹ ਵੀਰ ਹੋਣੇ ਇੱਥੇ ਟਰਾਲੀ ਲੈ ਕੇ ਆਉਣਗੇ ਤੇ ਆ ਖੇਤ ਆਪਣਾ ਕਣਕ ਦਾ ਇੱਕ ਕਿਲਾ ਤੇ ਤਿੰਨ ਕਰਾਲਾ ਇਹ ਤੁਸੀਂ ਦੇਖ ਸਕਦੇ ਹੋ ਚਲੋ ਹੁਣ ਟਰਾਲੀ ਦੀ ਉਡੀਕ ਕਰਦੇ ਪਏ ਨੇ ਸਾਡੇ ਕੰਪੈਨ ਵਾਲੇ ਭਰਾ ਅਸੀਂ ਅੱਗੇ ਇੱਕ ਵੀਡੀਓ ਪਾਈ ਸੀ ਕਿ ਅਸੀਂ ਕਈ ਵੀਰਾਂ ਨੂੰ ਟਰਾਲੀਆਂ ਦੇ ਬਾਰੇ ਕਿਹਾ ਸੀ ਤੇ ਪਰ ਅੱਜਕੱਲ ਦੇ ਪੰਜਾਬੀ ਸਾਡੇ ਭਰਾ ਕਹੀ ਜੇ ਕਿ ਸੋਚਾਂ ਦੀ ਕਈਆਂ ਦੀ ਸੋਚ ਇਹ ਹੈ ਕਿ ਜਿਹੜੇ ਜ਼ਿਮੀਂਦਾਰ ਮਾੜੇ ਉਹਨਾਂ ਦੇ ਆਖੇ ਘਟਵਾਦੀ ਲੱਗਦੇ ਆ ਪਰ ਆ ਸਾਡੇ ਕਨੈਲ ਸਿੰਘ ਜੀ ਖੱਖ ਸਾਹਿਬ ਇਹ ਸਾਡੇ ਲਾਗੇ ਡੇਰਾ ਜੀ ਕਨੈਲ ਸਿੰਘ ਖੱਖ ਸਾਹਿਬ ਦਾ ਤੇ ਆ ਦੋ ਅਸੀਂ ਮਾੜਾ ਜਨਨ ਨੂੰ ਫੋਨ ਕਰਕੇ ਕਿਹਾ ਕਨਾਰ ਸਿੰਘ ਜੀ ਮਾਰੀ ਟਰਾਲੀ ਲੈ ਕੇ ਆਏ ਤੇ ਆਪਾਂ ਦਾਣੇ ਬਾਣੇ ਉਸੇ ਟਾਈਮ ਇਹ ਆਖੇ ਲੱਗ ਗਏ ਤੇ ਬਹੁਤ ਬਹੁਤ ਅਨਸਾ ਨਹੀਂ ਅਨਾਂ ਦਾ ਧੰਨਵਾਦ ਕਰਦੇ ਆ ਤੇ ਹੁਣ ਆ ਟਰਾਲੀ ਦੇ ਵਿੱਚ ਵੇਲੋ ਭਰਦੇ ਵੀ ਆਪਣੇ ਕਣਕ ਦੀ ਤੇ ਆ ਮਸ਼ੀਨ ਵਾਲੇ ਵੀਰਾਂ ਨੇ ਵੀ ਵਿਚਾਰਿਆਂ ਨੂੰ ਸੁੱਖ ਦਾ ਸਾਹ ਆਇਆ ਵਾ ਕਿਨੇ ਕਿਤੇ ਇਹ ਵਿਚਾਰੇ ਘੰਟਾ ਡੇਢ ਘੰਟਾ ਹੋ ਗਿਆ ਸੀ ਉਹਨਾਂ ਨੂੰ ਇੱਥੇ ਮਸ਼ੀਨ ਖਿਲਾ ਰਿਆ ਨਹੀਂ ਤੇ ਅੱਜ ਕੱਲ ਦੇ ਲੋਕਾਂ ਦਾ ਕੋਈ ਦੀਨ ਮਜ ਵੀ ਹੈ ਨਹੀਂ ਮੈਂ ਸਹੀ ਗੱਲ ਕਹਿੰਦਾ ਜੀ ਅੱਜ ਕੱਲ ਲੋਕਾਂ ਦਾ ਕੋਈ ਦੀਨ ਮਜ ਨਹੀਂ ਕਹਿ ਕੇ ਗਾਲੀ ਮੁਕਰ ਜਾਂਦੇ ਆ ਪਰ ਸਾਡੇ ਜਗਵਾੜ ਮੱਥਾ ਜੀ ਖੱਖ ਪਰਿਵਾਰ ਆ ਬਹੁਤ ਵਧੀਆ ਪਰਿਵਾਰ ਆ ਤੇ ਜਿਨ੍ਹਾਂ ਨੇ ਅਸੀਂ 1 ਮਿੰਟ 2 ਮਿੰਟ ਦੀ ਸੀ ਗੱਲ ਕੀਤੀ ਤੇ 5 ਮਿੰਟਾਂ ਚ ਇਹ ਟਰਾਲੀ ਜਿਹੜੀ ਇੱਥੇ ਆਣ ਗਿਆ ਇੱਥੇ ਆ ਗਈ ਜੇ ਕਿਸੇ ਨੇ ਹਾਂ ਕੀਤੀ ਹੋਵੇ ਜੇ ਕਿਸੇ ਨੇ ਇਹ ਹਾਂ ਕੀਤੀ ਹੋਵੇ ਤੇ ਮਤਲਬ ਕਿ ਕਹਿ ਕੇ ਮੁਕਰਦਾ ਨਹੀਂ ਚਾਹੀਦਾ ਮਤਲਬ ਜबान ਵੀ ਇੱਕ ਚੀਜ਼ ਹੈ ਤੇ ਬਹੁਤ ਬਹੁਤ ਧੰਨਵਾਦ ਅਸੀਂ ਖੱਖ ਪਰਿਵਾਰ ਦਾ ਸਰਦਾਰ ਕਰਨੈਲ ਸਿੰਘ ਜੀ ਖੱਖ ਉਹਨਾਂ ਦਾ ਕਰਨਾ ਚਾਹੁੰਦੇ ਆ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਧੰਨਵਾਦ